ਮੇਰੇ 'ਚ ਜੁਰਤ ਹੈਗੀ ਹੈ, ਮੈਂ ਜੁਰਤ ਦਿਖਾਵਾਂਗਾ। ਮੈਂ ਕਲੀਅਰ ਉਹਨਾਂ ਨੂੰ ਵੀ ਕਿਹਾ ਕਿ ਮੈਂ ਵੀਡੀਓ ਪਾਈ ਹੈ, ਅੱਗੋਂ ਵੀ ਪਾਵਾਂਗਾ। ਅਗਰ ਤੁਸੀਂ ਸੰਜੀਦਾ ਹੋਵੋ ਨਾ, ਤੇ ਗੱਟੂ 1 ਮਿੰਟ ਦਾ ਕੰਮ ਹੈ ਬੰਦ ਕਰਨਾ।
ਬਟਾਲਾ ਦੇ ਰਹਿਣ ਵਾਲੇ ਇੱਕ ਦੁਕਾਨਦਾਰ ਨੇ ਇਲਾਕੇ ਅੰਦਰ ਧੜੱਲੇ ਨਾਲ ਚਾਈਨਾ ਡੋਰ ਦੀ ਹੋ ਰਹੀ ਵਿਕਰੀ ਨੂੰ ਰੋਕਣ ਲਈ ਪੁਲਿਸ ਪ੍ਰਸ਼ਾਸਨ ਦੇ ਸੀਨੀਅਰ ਅਧਿਕਾਰੀਆਂ ਸਮੇਤ ਡਿਪਟੀ ਕਮਿਸ਼ਨਰ ਬਟਾਲਾ ਤੱਕ ਆਪਣੀ ਗੱਲ ਪਹੁੰਚਾਉਣ ਲਈ ਇੱਕ ਵੀਡੀਓ ਬਣਾ ਕੇ ਸੋਸ਼ਲ ਮੀਡੀਆ ਤੇ ਵਾਇਰਲ ਕੀਤੀ ਹੈ, ਜਿਸ ਵਿੱਚ ਉਸਨੇ ਕਿਹਾ ਕਿ ਪੁਲਿਸ ਚਾਈਨਾ ਡੋਰ ਦੀ ਵਿਕਰੀ ਨੂੰ ਰੋਕਣ ਵਿੱਚ ਅਸਫਲ ਸਾਬਤ ਹੋਈ ਹੈ। ਉਹਨਾਂ ਨਾਲ ਹੀ ਕਿਹਾ ਕਿ ਅਗਰ ਡਿਪਟੀ ਕਮਿਸ਼ਨਰ ਅਤੇ ਐਸਐਸਪੀ ਬਟਾਲਾ ਚਾਈਨਾ ਡੋਰ ਨੂੰ ਬੰਦ ਨਹੀਂ ਕਰਵਾ ਸਕਦੇ ਤਾਂ ਇੱਕ ਬਿਆਨ ਜਾਰੀ ਕਰਨ। ਉਕਤ ਵਿਅਕਤੀ ਦਾ ਕਹਿਣਾ ਹੈ ਕਿ ਉਹ ਖੁਦ ਚਾਈਨਾ ਡੋਰ ਨਹੀਂ ਵੇਚਦਾ। ਪੀੜਤ ਦੁਕਾਨਦਾਰ ਦਿਨੇਸ਼ ਖੋਸਲਾ ਮੁਤਾਬਕ ਉਸਨੇ ਵੀਡੀਓ ਵਿੱਚ ਇੱਥੇ ਤੱਕ ਕਹਿ ਦਿੱਤਾ ਕਿ ਉਸ ਨੂੰ ਇੱਕ ਦਿਨ ਲਈ ਐਸਐਚਓ ਲਗਾ ਦਿੱਤਾ ਜਾਵੇ ਤੇ ਉਹ ਚਾਈਨਾ ਡੋਰ ਦੀ ਵਿਕਰੀ ਨੂੰ ਪੂਰਨ ਤੌਰ ਤੇ ਬੰਦ ਕਰਵਾ ਦੇਵੇਗਾ। ਜਿਸ ਤੋਂ ਬਾਅਦ ਥਾਣਾ ਮੁਖੀ ਪੁਲਿਸ ਪਾਰਟੀ ਸਮੇਤ ਉਸ ਦੁਕਾਨ ਤੇ ਪਹੁੰਚੇ ਅਤੇ ਉਕਤ ਦੁਕਾਨਦਾਰ ਨਾਲ ਗੱਲਬਾਤ ਕੀਤੀ ਤੇ ਹੋਰਨਾਂ ਦੁਕਾਨਾਂ ਤੇ ਛਾਪੇਮਾਰੀ ਕੀਤੀ, ਪਰ ਕੋਈ ਵੀ ਸਫਲਤਾ ਹੱਥ ਨਹੀਂ ਲੱਗੀ।
ਕੱਲ ਇੱਕ ਮੇਰੇ ਕੋਲ ਕਸਟਮਰ ਆਇਆ, ਮੈਂ ਉਹਨੂੰ ਪਲਾਸਟਿਕ ਦੀ ਡੋਰ ਛੁਡਾ ਕੇ ਦੂਜੀ ਡੋਰ ਦੇਣ ਡਿਆ ਸੀਗਾ। ਉਹਦੇ ਨਾਲ ਹੀ ਇੱਕ ਕਸਟਮਰ ਆ ਗਿਆ, ਉਹ ਭਾਜੀ ਛੱਡੋ, ਇਹ ਕੀ ਲੈਣਾ, ਉੱਥੇ ਨਹਿਰੂ ਗੇਟ ਠਠਿਆਰਾਂ ਮਹੱਲੇ ਜਿਹੜਾ ਪਲਾਸਟਿਕ ਦਾ ਗੱਟੂ ਮਿਲਣ ਡਿਆ ਵਾ, ਉੱਥੇ ਚੱਲਦੇ, ਉੱਥੇ ਲੈਣੇ ਚੱਲ ਕੇ। ਸਾਨੂੰ ਸਰ ਵੇਖੋ, ਅਸੀਂ ਵੀ ਦੁਕਾਨ ਖੋਲ ਕੇ ਬੈਠੇ ਆ ਜੀ, ਅਸੀਂ ਸਰਕਾਰ ਦਾ ਸਾਥ ਦੇਣ ਡਏ ਆ ਕਿ ਨਹੀਂ ਪਲਾਸਟਿਕ ਛੱਡੀਏ। ਮੈਨੂੰ ਉਸ ਵੇਲੇ ਇੰਨਾ ਕੁ ਗੁੱਸਾ ਆਇਆ, ਮੈਂ ਵੀਡੀਓ ਇੱਕ ਬਣਾਈ, ਐਸਐਸਪੀ ਸਾਹਿਬ ਨੂੰ, ਡੀਸੀ ਸਾਹਿਬ ਨੂੰ ਇੱਕ ਗੁਹਾਰ ਲਗਾਈ ਕਿ ਡੀਸੀ ਸਾਹਿਬ, ਮੈਂ ਤੁਹਾਡੇ ਅੱਗੇ ਹੱਥ ਜੋੜ ਕੇ ਬੇਨਤੀ ਕਰਨਾ ਕਿ ਜਿਹੜੀ ਇਹ ਪਲਾਸਟਿਕ ਦੀ ਡੋਰ ਵਿਕ ਰਹੀ ਹੈ, ਜਾਂ ਤਾਂ ਉਹਨੂੰ ਨਕੇਲ ਪਾਓ ਤੇ ਜਾਂ ਫਿਰ ਕਲੀਅਰ ਜਿਹੜੀ ਹੈ ਇਹ ਕਹੋ ਕਿ ਅਸੀਂ ਜਿਨ੍ਹਾਂ ਨੂੰ ਲਾਇਸੈਂਸ ਦਿੱਤੇ ਦੇ ਆ ਉਹ ਵੇਚ ਸਕਦੇ ਆ, ਤੁਸੀਂ ਦੂਜੀ ਡੋਰ ਨੂੰ ਵੇਚਣਾ ਵੀ ਨਹੀਂਗਾ। ਅਸੀਂ ਇਹ ਵੀ ਡੋਰ ਨਾ ਵੇਚੀਏ। ਅੱਜ ਮੈਂ ਹੁਣੇ ਆਪਣੀ ਦੂਸਰੀ ਦੁਕਾਨ ਤੇ ਗਿਆ ਸੀਗਾ, ਮੈਨੂੰ ਉਧਰ ਮੇਰਾ ਬੱਚਾ ਹੀ ਹੈ, ਆ ਸੁਨਾ ਦੇਣ ਗਿਆ, ਰੋਂਦਾ ਪਿਆ। ਦੇਖੋ ਕਿ ਇਸ ਤਰ੍ਹਾਂ ਹਰਾਸ, ਪੁਲਿਸ ਇੱਕ ਬੰਨੇ ਸਾਥ ਮੰਗਦੀ ਹੈ ਤੇ ਇੱਕ ਬੰਨੇ ਡਰਾਉਂਦੀ ਹੈ। 100 ਤੋਂ ਵੱਧ ਬੰਦਾ ਲੈ ਕੇ ਐਸਐਚਓ ਸਾਹਿਬ ਮੇਰੀ ਦੁਕਾਨ ਤੇ ਆਏ ਨੇ ਕਿ ਹਰਾਸ ਕਰਨ ਵਾਸਤੇ ਕਿ ਤੇਰੀ ਜੁਰਤ ਕਿੱਦਾਂ ਪਈ ਤੂੰ ਵੀਡੀਓ ਪਾਉਣ ਦੀ। ਮੇਰੇ 'ਚ ਜੁਰਤ ਹੈਗੀ ਹੈ, ਮੈਂ ਜੁਰਤ ਦਿਖਾਵਾਂਗਾ। ਮੈਂ ਕਲੀਅਰ ਉਹਨਾਂ ਨੂੰ ਵੀ ਕਿਹਾ ਕਿ ਮੈਂ ਵੀਡੀਓ ਪਾਈ ਹੈ, ਅੱਗੋਂ ਵੀ ਪਾਵਾਂਗਾ। ਅਗਰ ਤੁਸੀਂ ਸੰਜੀਦਾ ਹੋਵੋ ਨਾ, ਤੇ ਗੱਟੂ 1 ਮਿੰਟ ਦਾ ਕੰਮ ਹੈ ਬੰਦ ਕਰਨਾ। ਜੇਕਰ ਉਹਨਾਂ ਨੂੰ ਲੱਗਦਾ ਹੈ ਕਿ ਬਟਾਲੇ ਸ਼ਹਿਰ 'ਚ ਨਹੀਂ ਗੱਟੂ ਵਿਕਿਆ, ਐਸਐਸਪੀ ਸਾਹਿਬ ਅੱਗੇ ਮੈਂ ਤੁਹਾਡੇ ਮਾਧਿਅਮ ਤੋਂ ਵੀ ਕਹਾਂਗਾ ਕਿ ਇੱਕ ਵਾਰੀ ਉਹ ਵੀ ਸਟੇਟਮੈਂਟ ਦੇਣ ਕਿ ਹਾਂ, ਮੈਂ ਰੋਕਿਆ ਬਟਾਲੇ 'ਚ ਗੱਟੂ ਵਿਕਣ ਤੋਂ, ਮੇਰੇ ਬਟਾਲੇ ਕੋਈ ਗੱਟੂ ਨਹੀਂ ਵਿਕਿਆ। ਆਪਾਂ ਲੋਕਾਂ ਦੇ ਕੋਠਿਆਂ ਦੇ ਚੱਕਰ ਲਗਾਉਂਦੇ ਆ, ਡਰੋਨ ਨਾਲ ਚੱਕਰ ਲਗਾਉਂਦੇ ਆ, ਜੇ ਲੋਕਾਂ ਦੇ ਘਰਾਂ 'ਚ ਗੱਟੂ ਹੈਗਾ, ਇਹਦਾ ਮਤਲਬ ਫਿਰ ਕਿੱਥੋਂ ਆਇਆ? ਫਿਰ ਤੇ ਐਸਐਸਪੀ ਸਾਹਿਬ ਮੰਨਣਗੇ ਨਾ ਕਿ ਉਹਨਾਂ ਦੀ ਨੈਗਲੀਜੈਂਸ ਹੈ ਕਿ ਗੱਟੂ ਵਿਕਿਆ।
ਉਧਰ ਬਟਾਲਾ ਦੇ ਟ੍ਰੈਫਿਕ ਇੰਚਾਰਜ ਸੁਰਿੰਦਰ ਸਿੰਘ ਨੇ ਭੇਸ ਬਦਲ ਕੇ ਇੱਕ ਦੁਕਾਨ ਤੋਂ ਚਾਈਨਾ ਡੋਰ ਵੇਚਣ ਵਾਲੇ ਦੁਕਾਨਦਾਰ ਤੋਂ ਤਿੰਨ ਗੱਟੂ ਬਰਾਮਦ ਕੀਤੇ, ਜਿਸ ਤੋਂ ਬਾਅਦ ਉਸਨੇ ਥਾਣਾ ਮੁਖੀ ਨੂੰ ਸੂਚਿਤ ਕੀਤਾ।
ਮਾਨਯੋਗ ਐਸਐਸਪੀ ਸਾਹਿਬ ਦੇ ਦਿਸ਼ਾ ਨਿਰਦੇਸ਼ਾਂ ਤਹਿਤ ਅੱਜ ਸਵੇਰ ਤੋਂ ਹੀ ਜਿਹੜੀ ਇਹ ਡਰਾਈਵ ਚਾਈਨਾ ਡੋਰ ਦੇ ਅਗੇਂਸਟ ਚਲਾਈ ਜਾ ਰਹੀ ਆ। ਇਹਦੇ ਵਿੱਚ ਸਵੇਰੇ ਵੀ ਕਾਫੀ ਰੇਡ ਕੀਤੇ ਗਏ ਸਾਰੇ ਸ਼ਹਿਰ ਦੇ ਵਿੱਚ। ਹੁਣ ਫੇਰ ਦੁਬਾਰਾ ਸੇਖੜੀਆਂ ਮਹੱਲੇ ਰੇਡ ਕੀਤਾ ਗਿਆ, ਜਿੱਥੋਂ ਤਿੰਨ ਗੱਟੂ ਬਰਾਮਦ ਹੋਏ ਆ ਰਮੇਸ਼ ਗੁੱਡੀਆਂ ਵਾਲੇ ਕੋਲ।
ਕੀ ਕਾਰਵਾਈ ਕੀਤੀ ਜਾਵੇ?
ਜੋ ਬਣਦੀ ਕਾਰਵਾਈ ਅਮਲ 'ਚ ਹੁਣੇ ਲਿਆਂਦੀ ਜਾਵੇ। ਇਹਦੇ ਵਿੱਚ ਅਜੇ ਤੱਕ ਕੋਈ ਗੱਲ ਨਹੀਂ ਸਾਹਮਣੇ ਆਈ, ਇਹਨਾਂ ਨੇ ਕਿੱਥੋਂ ਖਰੀਦ ਕੀਤਾ ਆ, ਕਿੱਥੋਂ ਲੈ ਕੇ ਆਏ ਨੇ, ਉਹਦੇ ਬਾਰੇ ਫਿਰ ਜੋ ਵੀ ਗੱਲ ਸਾਹਮਣੇ ਆਉਂਦੀ ਆਪ ਜੀ ਨੂੰ ਦੱਸ ਦਿੱਤਾ ਜਾਏਗਾ।
ਇਸੇ ਤਰ੍ਹਾਂ ਹੀ ਕਾਦੀਆਂ ਦੀ ਸਪੈਸ਼ਲ ਸੈੱਲ ਦੀ ਪੁਲਿਸ ਨੇ ਗੰਨੇ ਦੀ ਰਸ ਵੇਚਣ ਦੀ ਆੜ ਵਿੱਚ ਚਾਈਨਾ ਡੋਰ ਵੇਚਣ ਵਾਲੇ ਇੱਕ ਵਿਅਕਤੀ ਨੂੰ ਗ੍ਰਿਫਤਾਰ ਕਰਨ 'ਚ ਕਾਮਯਾਬੀ ਹਾਸਲ ਕੀਤੀ ਹੈ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਡੀਐਸਪੀ ਰਜੇਸ਼ ਕੱਕੜ ਨੇ ਦੱਸਿਆ ਕਿ ਪੁਲਿਸ ਨੇ ਉਕਤ ਵਿਅਕਤੀ ਪਾਸੋਂ 768 ਗੱਟੂ ਚਾਈਨਾ ਡੋਰ ਦੇ ਬਰਾਮਦ ਕੀਤੇ ਨੇ। ਉਨ੍ਹਾਂ ਦੱਸਿਆ ਕਿ ਪੁਲਿਸ ਨੇ ਉਸ ਵਿਅਕਤੀ ਖਿਲਾਫ ਮਾਮਲਾ ਦਰਜ ਕਰ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ। ਉਨ੍ਹਾਂ ਨਾਲ ਹੀ ਲੋਕਾਂ ਨੂੰ ਅਪੀਲ ਕੀਤੀ ਕਿ ਚਾਈਨਾ ਡੋਰ ਦੀ ਵਰਤੋਂ ਨਾ ਕੀਤੀ ਜਾਵੇ। ਨਵਰੰਗ ਚੈਨਲ ਲਈ ਲਵਪ੍ਰੀਤ ਸਿੰਘ ਖੁਸ਼ੀਪੁਰ ਦੀ ਰਿਪੋਰਟ।
ਕਾਦੀਆਂ ਥਾਣੇ ਵਿੱਚ ਇੱਕ ਦੋਸ਼ੀ ਹੈ ਸੋਹਨ ਸੋਨੂ, ਉਸ ਨੂੰ ਗ੍ਰਿਫਤਾਰ ਕੀਤਾ ਗਿਆ ਥਾਣਾ ਕਾਦੀਆਂ ਦੀ ਪੁਲਿਸ ਵੱਲੋਂ, ਜਦੋਂ ਜਿਹਦੇ ਕੋਲੋਂ ਕਿ ਅਬਾਊਟ 16 ਡੱਬੇ ਚਾਈਨਾ ਡੋਰ ਦੇ ਬਰਾਮਦ ਹੋਏ ਆ। ਇੱਕ ਡੱਬੇ ਵਿੱਚ 48 ਗੱਟੂ ਨੇ, ਟੋਟਲ ਇਹ 768 ਗੱਟੂ ਬਣਦੇ ਨੇ। ਜੋ ਕਿ ਚਾਈਨਾ ਡੋਰ ਦਾ ਇੱਕ ਬੜਾ ਜੋ ਪ੍ਰਚਲਿਤ ਹੈਗਾ ਕਿ ਇਹ ਇਹਦੀ ਯੂਜ਼ ਦੇ ਨਾਲ ਜਿਹੜਾ ਲੋਕਾਂ ਦੀ ਜਾਨ ਨੂੰ ਖਤਰਾ ਹੁੰਦਾ ਹੈ, ਫਿਰ ਲੋਕਾਂ ਦੇ ਨੱਕ ਮੂੰਹ ਕੱਟੇ ਜਾਂਦੇ ਨੇ, ਯੂਜ਼ ਨਾਲ ਜਾਨ ਖਤਰਾ ਹੁੰਦਾ ਹੈ। ਫਿਰ ਪੰਛੀ ਹੁੰਦੇ ਆ, ਉਹਨਾਂ ਦੇ ਪਰ ਵਗੈਰਾ ਕੱਟੇ ਜਾਂਦੇ ਨੇ, ਉਹਨਾਂ ਨੂੰ ਜਾਨ ਨੂੰ ਖਤਰਾ ਹੁੰਦਾ ਹੈ। ਉਸ ਤਹਿਤ ਇੱਕ ਦਾ ਇਹਦੀ ਬੜੀ ਇਹਦੀ ਸਮਾਜ ਦੇ ਵਿੱਚ ਵੀ ਆਲੋਚਨਾ ਹੋ ਰਹੀ ਹੈ ਤੇ ਸਾਡੇ ਮਾਨਯੋਗ ਐਸਐਸਪੀ ਸਾਹਿਬ ਸ਼੍ਰੀ ਸੁਹੇਲ ਜੀ ਦੀ ਡਾਇਰੈਕਸ਼ਨ ਉੱਤੇ ਇਹਦੇ ਖਿਲਾਫ ਬੜੀ ਜੰਗੀ ਪੱਧਰ ਤੇ ਮੁਹਿੰਮ ਛੇੜੀ ਹੋਈ ਹੈ। ਉਸੇ ਮੁਹਿੰਮ ਦੇ ਤਹਿਤ ਚੱਲਦਿਆਂ ਕੱਲ੍ਹ ਥਾਣਾ ਕਾਦੀਆਂ ਵੱਲੋਂ ਸਪੈਸ਼ਲ ਬ੍ਰਾਂਚ ਦੀ ਮਦਦ ਦੇ ਨਾਲ ਥਾਣਾ ਕਾਦੀਆਂ ਵਿਖੇ ਜਿਹੜੇ ਇਸ ਮਿਸਟਰ ਸੋਨੂ ਹੈ ਏਲੀਅਸ ਸੋਹਣ, ਇਹਦੇ ਕੋਲੋਂ 16 ਪੇਟੀਆਂ ਬਰਾਮਦ ਕੀਤੀਆਂ ਗੱਟੂਆਂ ਦੀਆਂ। ਇੱਕ ਪੇਟੀ ਦੇ ਵਿੱਚ ਅਬਾਊਟ 48 ਗੱਟੂ ਨੇ, ਟੋਟਲ ਇਹ 768 ਗੱਟੂ ਬਣਦੇ ਨੇ। ਇਹ ਕੋਲੋਂ ਬਰਾਮਦ ਕਰਕੇ ਇਹਨਾਂ ਨੇ ਕਾਨੂੰਨ ਅਨੁਸਾਰ ਕਾਰਵਾਈ ਕਰਦਿਆਂ ਹੋਇਆਂ ਉਹਦੇ ਖਿਲਾਫ ਪਰਚਾ ਨੰਬਰ 3 3 1 25 ਰਜਿਸਟਰ ਕੀਤਾ ਅੰਡਰ ਸੈਕਸ਼ਨ BNS 223, 125, ਨਾਲ ਇਹਨਾਂ ਨੇ 15 ਐਨਵਾਇਰਮੈਂਟ ਪ੍ਰੋਟੈਕਸ਼ਨ ਐਕਟ ਤੇ 51 ਵਾਈਲਡ ਲਾਈਫ ਪ੍ਰੋਟੈਕਸ਼ਨ ਐਕਟ ਲਗਾਇਆ ਇਹਨਾਂ ਤੇ, ਤੇ ਇਹਦੇ ਖਿਲਾਫ ਕਾਰਵਾਈ ਕਰਦਿਆਂ ਹੋਇਆਂ ਪਰਚਾ ਰਜਿਸਟਰ ਕਰਕੇ ਤਫਤੀਸ਼ ਨੂੰ ਆਰੰਭਿਆ। ਇਸ ਤੋਂ ਅਗਾਂਹ ਫਰਦਰ ਹੁਣ ਹੋਰ ਪੁੱਛਗਿੱਛ ਜਾਰੀ ਹੈ ਕਿ ਇਹ ਇਸ ਤੋਂ ਫਰਦਰ ਕਿੱਥੋਂ ਲੈ ਕੇ ਆਉਂਦਾ ਹੈ। ਉਹ ਜਿਸ ਤਰ੍ਹਾਂ ਜਿਸ ਤਰ੍ਹਾਂ ਦੇ ਖੁਲਾਸੇ ਹੋਣਗੇ, ਤੁਹਾਡੇ ਨੋਟਿਸ ਲਿਆਵਾਂਗੇ।
ਇਹਦੇ ਵਿੱਚ ਜਿਹੜੇ ਯੂਜ਼ ਕਰਦੇ ਨੇ, ਉਹਨਾਂ ਨੂੰ ਮੇਰੀ ਅਪੀਲ ਹੈ ਕਿ ਇਹ ਚਾਈਨਾ ਡੋਰ ਨੂੰ ਬਿਲਕੁਲ ਯੂਜ਼ ਨਾ ਕਰਨ, ਇਹਨੂੰ ਨਕਾਰਨ। ਜਿਹੜੀ ਜਨਰਲ, ਜਿਹੜੀ ਆਮ ਜਿਹੜੀ ਜੇ ਉਹਨਾਂ ਨੇ ਆਪਣਾ ਪਤੰਗ ਉਡਾਣੀ ਹੈ, ਉਹ ਜਨਰਲ ਯੂਜ਼ ਕਰਨ ਤੇ ਕਿਸੇ ਦੀ ਜਾਨ ਦੇ ਨਾਲ ਖਿਲਵਾੜ ਨਾ ਕਰਨ। ਤੇ ਜਿਹੜੇ ਵੇਚਦੇ ਨੇ, ਉਹਨਾਂ ਨੂੰ ਚੇਤਾਵਨੀ ਹੈ ਬਟਾਲਾ ਪੁਲਿਸ ਵੱਲੋਂ ਕਿ ਇਹਨਾਂ ਨੂੰ ਵੇਚਣ ਤੋਂ ਬਾਜ਼ ਆਉਣ, ਉਹ ਥੋੜ੍ਹੇ ਜਿਹੇ ਆਪਣੇ ਫਾਇਦੇ ਦੀ ਖਾਤਰ ਲੋਕਾਂ ਦੀ ਜਾਨ ਨਾਲ ਨਾ ਖੇਡਣ।